ਦੀਪ ਕੁਮਾਰ ਗੱਲ ਵੀ ਜੀ ਜਦੋਂ ਪਹਿਲੇ ਵੀ ਦੱਸ ਚੁੱਕਾ ਹਾਂ ਬਾਕੀ ਪੱਤਕਾ ਤੁਹਾਡੇ ਸਾਰਿਆਂ ਨੂੰ ਖਲ ਕੋਈ ਵੀ ਨਹੀਂ ਹੈ ਜੀ ਸਿੰਪਲ ਜੀ ਗੱਲ ਹੈ 1200 ਵਰ ਦੀ ਅਨਨੋਨ ਮੁੜੇ ਨੇ ਅਜੀ ਨਹੀਂ ਜਾਣਦੇ ਆ ਕੇ ਥੱਲੇ ਪਹਿਲਾਂ ਬੜੇ ਬਰਾਦਾ ਲੜ ਪਏ ਰੈਸਟੋਰੈਂਟ ਦੇ ਅੰਦਰ ਉੱਥੇ ਇਹਨਾਂ ਨੇ ਤੁਤਮਾ ਮੈਂ ਬੈਸ ਵਜਾਈ ਹੋਈ ਹੈ ਫਿਰ ਮੈਂ ਮੈਂ ਤੇ ਇੱਕ ਛੋਟਾ ਬਰਾਦਾ ਲੱਛੇ ਬੈਠਾ ਹੀ ਆਪਾਂ ਥੱਲੇ ਗਏ ਆ ਤੇ ਅਗਰੈਸਿਵ ਹੋ ਸਭ ਜਾਇਆ ਕੋਈ ਗੱਲ ਨਹੀਂ ਸੀ ਇੱਕ ਨਿੱਕੇ ਜਿਹੀ ਸਕੂਟੀ ਦੀ ਗੱਲ ਸੀ ਉਤੋਂ ਇਹਨਾਂ ਨੇ ਹੰਨ ਕੁੱਟਣਾ ਸ਼ੁਰੂ ਕੀਤਾ ਵਾ ਤੁਹਾਡੇ ਸਾਹਮਣੇ ਹੀ ਆ ਬੜੇ ਬਰਾਦੇ ਕੁੱਟੇ ਮੈਨੂੰ ਵੀ ਛੋਟੇ ਨੂੰ ਵੀ ਕੁੱ ਤੇ ਉਹਨਾਂ ਨੇ ਰਿਵਾਲਵਰ ਕੱਢਿਆ ਆਪਣੇ ਪਿਸਟਲ ਫਾਇਰ ਕੀਤੇ ਅਹੀਂ ਵੀ ਜਵਾਬੀ ਆਪਣੇ ਰਿਵਾਲਵਰ ਕੱਢਿਆ ਉਸੇ ਕਟਨ ਖੋਏ ਸੀ ਸਾਡੀ ਰਿਵਾਲਵਰ ਜਿਹੜਾ ਇੱਕ ਬੱਤੀ ਬੋਰਡ ਦਾ ਲੱਗੇ ਮੇਰਾ ਲਾਇਸੈਂਸੀ ਰਿਵਾਲਵਰ ਹਾਂਜੀ ਕਾਰਨ ਸੀ ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੈਂ ਇੱਕ ਲੇਡੀ ਸੀ ਇੱਕ ਲੜਕਾ ਆਇਆ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ ਬਾਹਰ ਸਕੂਟੀ ਲਾਈ ਹੈ ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ ਲਾ ਕੇ ਤੇ ਗੱਡੀ ਬੈ ਕੇ ਚੱਲ ਗਏ ਆਈ ਵੇਖਿਆ ਤੇ ਚੁੱਕ ਕੇ ਮੁੰਡੇ ਨੂੰ ਕਹਿ ਕੇ ਅੰਦਰ ਕਰਦੇ ਆਣ ਕੇ ਸਮਝਾ ਕੇ ਦੇ ਦਾਂਗੇ ਉਹ ਆਏ ਹਾਂਜੀ ਤੁਹਾਡੀ ਸਕੂਟੀ ਅੰਦਾ ਲਾਈ ਹੈ ਤੁਸੀਂ ਇਦਾਂ ਅਨਨੈਸੈਸੀਵ ਪਾਰਕਿੰਗ ਥੋੜਾ ਜਿਹਾ ਬਸਟਡ ਪਾਰਕਿੰਗ ਬਣੀ ਉੱਥੇ ਲਾਓ ਤੇ ਉਹ ਚੋ ਕੇ ਸਕੂਟੀ ਵਾਪਸ ਕਰਦੀ ਹੈ ਕੋਈ ਗੱਲਬਾਤ ਨਹੀਂ ਉਹਦੋਂ ਸੌਰੀ ਫੀਲ ਕਰਕੇ ਗਿਆ ਲੜਕਾ ਅੱਜ ਪਤਾ ਨਹੀਂ ਕਿਹੜੇ ਰੇਜਿਸਟਰਾਂ ਉਹ 15 ਤੋਂ ਵੀ ਮੜੇ ਲੈ ਕੇ ਆਇਆ ਅੱਛਾ ਕਿੰਨੇ ਕੁ ਫਾਇਰ ਹੋਏ ਉਹ ਦੇਖੋ ਇੱਕ ਦੋ ਫਾਇਰ ਮੇਰੇ ਕੋਲ ਆਇਆ ਆਪਣੇ ਜਵਾਬੀ ਫਾਇਰ ਵਿੱਚ ਦਿਖਾੜੀ ਜਿਹ ਹੈ ਕਾਹਦਾ ਨਹੀਂ ਨਹੀਂ ਕਰਦੇ ਤੂੰ ਮਾਰ ਦੇਣਾ ਹਾਂ ਤੇਨੂੰ ਤੇ ਉਹਨਾਂ ਨੇ ਜੋ ਫਾਇਰ ਕੱਢੇ ਹੈ ਵੱਡੇ ਬ੍ਰਦਰ ਨੇ ਵੀ ਕੱਢੇ ਆ ਕੋਈ 4-5 ਫਾਇਰ ਹੋਏ ਆ ਜੋ ਸੂਚਨਾ ਪ੍ਰਾਪਤ ਹੋਈ ਕਿ ਨਿਊ ਵੈਬਰ ਜੀ ਅਕੈਡਮੀ ਜਾਂ ਵਿਦ ਰੈਸਟੋਰੈਂਟ ਦਾ ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ ਇਹ ਸੂਚਨਾ ਮਿਲਣ ਦੇ ਆਧਾਰ ਤੇ ਆਪਾਂ ਪੁੱਜੇ ਹਾਂ ਤੇ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਹਨ ਜੋ ਤੱਕ ਸਾਹਮਣੇ ਆਉਣਗੇ ਉਹਦੇ ਮੁਤਾਬਕ ਜੋ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਹੋਵੇ ਕਿੰਨੀਆਂ ਗੋਲੀਆਂ ਚੱਲੀਆਂ ਕਿੰਨੇ ਜ਼ਖਮੀ ਹੋਏ ਨਹੀਂ ਅਜੇ ਪੁੱਜੇ ਨਹੀਂ ਹੈ ਜ਼ਖਮੀ ਬਾਰੇ ਕੋਈ ਸੂਚਨਾ ਨਹੀਂ ਹੈ ਤੇ ਬਾਕੀ ਕਿੰਨੀਆਂ ਗੋਲੀਆਂ ਚੱਲੀਆਂ ਇਹਦੇ ਬਾਰੇ ਵੀ ਆਪਾਂ ਅੱਜ ਇਨਵੈਸਟੀਗੇਸ਼ਨ ਕਰਦੇ ਕੋਈ ਕੋਈ ਹੋਈ ਹੈ ਕਿਸੇ ਪਰਵਾਦੀ ਇੱਥੇ ਖੜਾ ਅੱਜ ਆਪਾਂ ਪੁੱਜੀਏ ਇੱਥੇ ਅਜੇ ਤੱਕ ਇਹ ਕਲੀਅਰ ਨਹੀਂ ਹੈਗਾ ਕੋਈ ਵੀ ਬਾਕੀ ਜੋ ਇਨਵੈਸਟੀਗੇਸ਼ਨ ਹੋਣਾ ਬਾਕੀ ਦੇਖ ਲਈ ਨਹੀਂ